ਸੋ ਦੇਖ ਸਕਦੇ ਹੋ ਇਸ ਵਕਤ ਦੀਆਂ ਰੌਣਕਾਂ ਜੀਜੀਐਨ ਖਾਲਸਾ ਕਾਲਜ, ਜੀ ਹਾਂ, ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਲੁਧਿਆਣਾ ਜੀਜੀਐਨ ਵਿਖੇ ਚੱਲ ਰਿਹਾ ਖਾਲਸਾ ਕਾਲਜ ਵਿਖੇ ਵਿਸਾਖੀ ਮੇਲਾ। ਜੀ ਹਾਂ, ਵਿਸਾਖੀ ਮੇਲੇ ਵਿੱਚ ਦੇਖ ਸਕਦੇ ਹੋ ਨੌਜਵਾਨ ਮੁੰਡੇ ਕੁੜੀਆਂ ਵਿਦਿਆਰਥੀ ਸਟੂਡੈਂਟਸ ਇਸ ਵਕਤ ਨੇ ਮੌਜੂਦ ਤੇ ਕਿਸ ਤਰ੍ਹਾਂ ਇੰਜੋਇਮੈਂਟ ਕਰ ਰਹੇ ਆ ਤੇ ਕਿਸ ਤਰ੍ਹਾਂ ਆਪ ਦੇ ਕਿੱਦਾਂ ਮਹਿਸੂਸ ਕਰ ਰਹੇ ਹੋ ਜੀ? ਜੀਜੀਐਨ ਵਿਸਾਖੀ ਮੇਲਾ ਚੱਲ ਰਿਹਾ, ਤੁਹਾਡੇ ਥਾਟਸ ਤੁਹਾਡੇ?
ਬਹੁਤ ਵਧੀਆ, ਅੱਛਾ ਲੱਗ ਰਿਹਾ ਸਾਨੂੰ। ਸਾਡੇ ਕਾਲਜ ਵਿੱਚ ਬੜੀ ਦੇਰ ਬਾਅਦ ਵਧੀਆ ਰੌਣਕ ਲੱਗੀ ਹੈ, ਬਹੁਤ ਅੱਛਾ ਲੱਗ ਰਿਹਾ ਹੈ।
ਸੋ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੋ ਜੀਜੀਐਨ ਖਾਲਸਾ ਕਾਲਜ ਵਿਸਾਖੀ ਮੇਲੇ ਵਿਖੇ ਇਸ ਵਕਤ ਪੂਰੀਆਂ ਧੁੰਮਾਂ ਤੇ ਹਰ ਤਰ੍ਹਾਂ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਨੇ ਮੌਜੂਦ ਤੇ ਨਾਲ ਦੇ ਨਾਲ ਸਟਾਲਸ ਵਗੈਰਾ ਦੇਖ ਸਕਦੇ ਹੋ ਤੇ ਪ੍ਰੋਡਕਟਸ ਵਗੈਰਾ ਵੀ ਇੱਥੇ ਲਗਾਏ ਗਏ ਨੇ ਵਿਦਿਆਰਥੀਆਂ ਦੇ ਵੱਲੋਂ, ਬੱਚਿਆਂ ਦੇ ਵੱਲੋਂ। ਪਿਆਰੀ ਸਮਾਈਲ ਦੇ ਨਾਲ ਕਰਦੇ ਨੇ ਸਵਾਗਤ। ਸੋ ਦੇਖ ਸਕਦੇ ਹੋ ਇਸ ਵਕਤ ਜੀਜੀਐਨ ਵਿਸਾਖੀ ਮੇਲਾ, ਜੀ ਹਾਂ, ਅਲੱਗ-ਅਲੱਗ ਸਟਾਲਸ ਦੇ ਨਾਲ ਖਾਣ ਪੀਣ ਦੀਆਂ ਅਲੱਗ-ਅਲੱਗ ਆਈਟਮਾਂ, ਪ੍ਰੋਡਕਟਸ। ਸੋ ਅਲੱਗ-ਅਲੱਗ ਕੰਪਨੀਆਂ ਵੱਲੋਂ ਆਪਦੇ ਆਪਦੇ ਅਲੱਗ-ਅਲੱਗ ਜੋ ਪ੍ਰੋਡਕਟਸ ਨੇ ਉਹ ਡਿਸਪਲੇ ਤੇ ਲਗਾਏ ਗਏ ਆ। ਸੋ ਜੀਜੀਐਨ ਵਿਸਾਖੀ ਮੇਲਾ ਆਪਣੇ ਪੂਰੇ ਜੋਬਨ ਤੇ, ਜਿੱਧਰ ਨੂੰ ਦੇਖੋ ਉਧਰ ਨੂੰ ਹੀ ਨੌਜਵਾਨ ਮੁੰਡੇ ਕੁੜੀਆਂ ਦਾ ਇਕੱਠ, ਵੱਡੇ ਵੱਡੇ ਸਟਾਲ, ਡੀਜੇ, ਗੀਤ ਸੰਗੀਤ, ਪ੍ਰੋਡਕਟਸ। ਸੋ ਨਾਲ ਦੇ ਨਾਲ ਦੇਖ ਪਾ ਰਹੇ ਹੋ ਨੌਜਵਾਨ ਮੁੰਡੇ ਕੁੜੀਆਂ, ਨੌਜਵਾਨੀ ਆਪਣੇ ਪੂਰੇ ਜੋਬਨ ਤੇ, ਟ੍ਰੈਡੀਸ਼ਨਲ ਪੰਜਾਬੀ ਡਰੈਸ, ਭੰਗੜਾ ਡਰੈਸ, ਤੁਰਲੇ ਵਾਲੀ ਪੱਗ।
ਤੁਹਾਡੇ ਨਾਲ ਵੀ ਖਿਚਾਓ ਫੋਟੋ ਯਾਰ ਤੂੰ ਬਾਕੀਆਂ ਨੇ।
ਸੋ ਦੇਖ ਸਕਦੇ ਹੋ ਇਸ ਵਕਤ ਪੂਰਾ ਰੌਣਕਾਂ ਵਾਲਾ ਮਾਹੌਲ ਬਣਿਆ ਹੋਇਆ। ਸੋ ਦੇਖ ਸਕਦੇ ਹੋ ਵਿਰਸੇ ਦੀ ਸੰਭਾਲ, ਪੁਰਾਣੇ ਜੋ ਵੀ ਸੰਦ ਸਮਾਨ ਇੱਕ ਮਿਊਜ਼ੀਅਮ ਦੇ ਰੂਪ ਦੇ ਵਿੱਚ ਇਹ ਉਹ ਸਾਰੀਆਂ ਆਈਟਮਾਂ, ਉਹ ਚੀਜ਼ਾਂ ਪੁਰਾਣੇ ਸਮੇਂ ਦੀਆਂ ਨੇ ਮੌਜੂਦ। ਸ਼ੌਂਕ ਅਵੱਲੇ, ਪੁਰਾਤਨ ਸਿੱਕੇ, ਭਾਂਡੇ, ਸੰਦ, ਖਿਡੌਣੇ, ਪਹਿਰਾਵਿਆਂ ਦੀ ਪ੍ਰਦਰਸ਼ਨੀ। ਮੇਵਾ ਸਿੰਘ ਵੜੈਚ, ਪਿੰਡ ਦਵਾਲਾ। ਸਵਿੰਦਰ ਸਿੰਘ ਵੜੈਚ, ਪਿੰਡ ਦਵਾਲਾ। ਕਿੱਦਾਂ ਫੀਲ ਕਰ ਰਹੇ ਹੋ? ਕਿਵੇਂ ਦਾ ਫੰਕਸ਼ਨ ਲੱਗ ਰਿਹਾ ਹੈ? ਤੁਹਾਡਾ ਨਾਮ ਕਿਵੇਂ?
ਮੇਰਾ ਨਾਮ ਵੰਸ਼ਿਕਾ ਹੈ। ਬਹੁਤ ਵਧੀਆ ਫੀਲ ਹੋ ਰਿਹਾ ਹੈ, ਬਹੁਤ ਵਧੀਆ।
ਤੁਸੀਂ ਆਪ ਵੀ ਸਟੂਡੈਂਟ ਹੀ ਹੋ ਹਜੇ?
ਹਾਂਜੀ, BA BA second year.
ਕੀ ਪੜ੍ਹ ਰਹੇ ਹੋ? ਤੇ ਕਿੱਦਾਂ ਲੱਗਦਾ ਹੈ, ਜੇ ਫੰਕਸ਼ਨਸ ਹੋਣੇ ਚਾਹੀਦੇ ਨੇ ਹਰ ਸਾਲ ਕਾਲਜ ਵਿੱਚ?
ਹਾਂਜੀ, ਬਸ ਲੜਾਈਆਂ ਨਹੀਂ ਹੋਣੀਆਂ ਚਾਹੀਦੀਆਂ ਵਿੱਚ।
ਠੀਕ ਹੈ, ਤਾਂ ਪੜ੍ਹਾਈ ਦੇ ਨਾਲ ਨਾਲ ਰੈਜੂਵੀਨੇਸ਼ਨ ਹੋ ਜਾਂਦੀ ਹੈ, ਰਿਫਰੈਸ਼ ਹੋ ਜਾਂਦੇ ਹੋ।
ਹਾਂਜੀ।
ਅੱਜ ਦੇ ਫੰਕਸ਼ਨ 'ਚ ਕੀ ਅੱਛਾ ਲੱਗਿਆ?
ਸਭ ਕਲਚਰ ਦਿਖਾਇਆ ਗਿਆ ਆਪਣਾ।
ਸੋ ਨੌਜਵਾਨ ਮੁੰਡਿਆਂ ਦੇ ਵੱਲੋਂ ਬਕਾਇਦਾ ਕੀ ਬਾਈ ਜੀ, ਕੀ ਕੀ ਸਟਾਲ ਲੱਗੇ ਹੋਏ ਨੇ?
ਹੈ।
ਕੀ ਕੀ ਸਟਾਲ ਲੱਗੇ ਹੋਏ ਸਾਰਾ?
ਸਾਡੇ ਇਕੱਠਿਆਂ ਦੇ ਲੱਗੇ ਪਹਿਲਾਂ ਗੋਲਗੱਪੇ ਅਨਲਿਮਿਟਿਡ, 69 ਦੇ ਅਨਲਿਮਿਟਿਡ ਗੋਲਗੱਪੇ, ਭਰਮਾ ਗੋਲਗੱਪੇ ਵੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਸਵੀਟ ਕੋਰਨ ਆਉਂਦੇ 30 50 ਦੇ, ਥਰਡ ਆਉਂਦਾ ਆਪਣਾ ਫਰੂਟ ਜੂਸ, ਫਿਰ ਉਸ ਤੋਂ ਬਾਅਦ ਆਉਂਦਾ ਆਪਣਾ ਬੰਟਾ, ਫਿਰ ਉਸ ਤੋਂ ਬਾਅਦ ਗੇਮ, ਮੈਂਗੋ ਸ਼ੇਕ।
ਆਪਣੇ ਲੱਗੇ ਹੋਏ ਆ।
ਗੇਮ ਵੀ ਦੇਖੋ, ਲੱਖ ਤੋਂ ਰੱਖੀ ਹੈ, ਦੋ ਗੇਮਾਂ ਰੱਖੀਆਂ ਆ।
ਸੋ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਹਾਸੇ ਮਜ਼ਾਕਾਂ ਦੇ ਨਾਲ ਹੱਸਦਿਆਂ ਖੇਡਦਿਆਂ ਹੋਇਆਂ ਹਰ ਤਰ੍ਹਾਂ ਦੇ ਨਾਲ ਕਿਵੇਂ ਲੋਕ ਇੰਜੋਏ ਕਰ ਰਹੇ ਆ। ਸੋ ਜੀਜੀਐਨ ਦਾ ਵਿਸਾਖੀ ਮੇਲਾ ਖਚਾ ਖਚ ਭਰਿਆ ਹੋਇਆ ਨੌਜਵਾਨਾਂ ਦੇ ਨਾਲ, ਨੌਜਵਾਨ ਮੁੰਡੇ ਕੁੜੀਆਂ ਜੀਜੀਐਨ ਵਿਖੇ ਇਸ ਵਿਸਾਖੀ ਮੇਲੇ ਦਾ ਆਨੰਦ ਮਾਣਦਿਆਂ ਹੋਇਆਂ। ਸੋ ਦੇਖ ਸਕਦੇ ਹੋ ਕਿ ਖਿਲੇ ਹੋਏ ਚਿਹਰਿਆਂ ਦੇ ਨਾਲ, ਬ੍ਰੌਡ ਸਮਾਈਲਸ ਦੇ ਨਾਲ, ਜਿੱਥੇ ਤੱਕ ਨਜ਼ਰ ਜਾਂਦੀ ਹੈ ਖੱਬੇ ਸੱਜੇ ਸਟਾਲਸ ਹੀ ਸਟਾਲਸ। ਖਾਣ ਪੀਣ ਦੇ ਸਟਾਲ, ਪ੍ਰੋਡਕਟਸ, ਸ਼ਾਪਿੰਗ ਕਰਨ ਦੇ ਸ਼ੌਕੀਨ, ਖਾਣ ਪੀਣ ਦੇ ਸ਼ੌਕੀਨ, ਸਾਰਿਆਂ ਵਾਸਤੇ। ਸੋ ਅਲੱਗ-ਅਲੱਗ ਇੱਕ ਤੋਂ ਇੱਕ ਪਿਆਰੇ ਤੋਂ ਪਿਆਰੇ ਸਟਾਲਸ ਦੇ ਨਾਲ ਚੱਲ ਰਿਹਾ ਆਪਣੇ ਜੋਬਨ ਤੇ ਜੀਜੀਐਨ ਦਾ ਵਿਸਾਖੀ ਮੇਲਾ। ਸੋ ਗੱਲਬਾਤ ਕਰਦੇ ਹਾਂ ਨੌਜਵਾਨ ਵੀਰਾਂ ਨਾਲ। ਸੋ ਮੁੰਡਿਓ, ਕਿੱਦਾਂ ਮਹਿਸੂਸ ਕਰ ਰਹੇ ਹੋ, ਕਿੱਦਾਂ ਲੱਗ ਰਿਹਾ ਜੀਜੀਐਨ ਵਿਖੇ ਚੱਲ ਰਿਹਾ ਵਿਸਾਖੀ ਮੇਲਾ?
ਬਹੁਤ ਵਧੀਆ ਚੱਲਦਾ ਜੀ ਕਾਲਜ ਦੇ ਵਿੱਚ ਪ੍ਰੋਗਰਾਮ, ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਜ਼ਿਆਦਾ ਪ੍ਰੋਗਰਾਮ ਕਰਾਂਗੇ, ਜੋ ਕਿ ਆਲੇ ਦੁਆਲੇ ਦੇ ਕਾਲਜਾਂ ਦੇ ਸਟੂਡੈਂਟ ਸਾਡੇ ਕਾਲਜ ਨੂੰ ਆ ਕੇ ਦੇਖ ਕੇ ਤੇ ਐਡਮਿਸ਼ਨਾਂ ਕਰਨਗੇ ਤੇ ਅਸੀਂ ਆਪਦੇ ਕਾਲਜ ਦਾ ਨਾਮ ਉੱਚਾ ਕਰਾਂਗੇ।
ਸੋ ਨੌਜਵਾਨ ਵੀਰ ਇਹੋ ਸਾਰੇ ਨੌਜਵਾਨੀ ਪੰਜਾਬ ਦੀ ਪੜ੍ਹਾਈ ਲਿਖਾਈ ਦੇ ਨਾਲ ਨਾਲ।
हम जी खड़े हैं जीजीएन खालसा कॉलेज में। मजा आ गया जी, मजा आ गया। हमारा भी स्टॉल लगा है 10 नंबर, आप आना चाहो तो आ सकते हो। गेम का स्टॉल लगा है।
ਸੋ ਹੱਸਦਿਆਂ ਦੇ ਨਾਲ, ਬਰੋਡ ਸਮਾਈਲਾਂ ਦੇ ਨਾਲ, ਸੋਹਣੇ ਸੂਟ ਤੇ ਸੋਹਣੀਆਂ ਪੱਗਾਂ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਮਾਣਦੇ ਹੋਏ ਆਨੰਦ ਜੀਜੀਐਨ ਦੇ ਇਸ ਵਿਸਾਖੀ ਮੇਲੇ ਦਾ। ਸੋ ਗੱਲਬਾਤ ਕਰਦੇ ਹਾਂ, ਕੁੜੀਆਂ ਬੜੀਆਂ ਸੋਹਣੀਆਂ ਬੜੀਆਂ ਅੱਜ ਪਿਆਰੀਆਂ ਬੜੀਆਂ। ਇੱਦਾਂ ਨਹੀਂ ਹੋਇਆ, ਖੜ ਜਾਓ ਖੜ ਕੇ। ਕਿੱਦਾਂ ਲੱਗ ਰਿਹਾ ਜੀ ਵਿਸਾਖੀ ਮੇਲਾ ਇੰਜੋਏ ਕਰ ਰਹੇ ਹੋ?
ਲੱਗ ਰਿਹਾ ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ। ਤੁਸੀਂ ਦੇਖੀ ਹੋਗੀ, ਦੇਖਿਆ ਤੁਸੀਂ ਪਰਫਾਰਮੈਂਸ? ਤੁਸੀਂ ਲੇਟ।
ਕੁੜੀ, ਕੀ ਪਰਫਾਰਮ ਕੀਤਾ ਅੱਜ ਫਿਰ?
ਮੈਂ ਗਿੱਧਾ ਕੀਤਾ ਸੀ ਪਰਫਾਰਮ।
ਕੀਤਾ ਸੀਗਾ, ਚਲੋ ਬਹੁਤ ਵਧੀਆ।
ਇੱਕ ਹੈ ਵੀ ਹੈ।
ਸੋ ਪੜ੍ਹਦੇ ਲਿਖਦੇ, ਖਾਂਦੇ ਪੀਂਦੇ ਤੰਦਰੁਸਤ ਨੌਜਵਾਨੀ ਸਾਡੇ ਪੰਜਾਬ ਦੀ। ਸੋ ਸੋਹਣੀਆਂ ਸੱਜੀਆਂ ਹੋਈਆਂ ਮੁਟਿਆਰਾਂ ਇਸ ਵਿਸਾਖੀ ਮੇਲੇ ਦੀ ਸ਼ਾਨ ਵਧਾਉਂਦੀਆਂ ਹੋਈਆਂ, ਮੂੰਹ ਤੇ ਪਿਆਰੀ ਜਿਹੀ ਸਮਾਈਲਾਂ ਨਾਲ, ਸੋਹਣੇ ਸੂਟਾਂ ਨਾਲ, ਨੌਜਵਾਨ ਮੁੰਡੇ ਕੁੜੀਆਂ ਸੋਹਣੇ ਪਜਾਮੇ ਕੁੜਤੇ ਤੇ ਸੋਹਣੀਆਂ ਪੋਚੀਆਂ ਪੱਗਾਂ ਦੇ ਨਾਲ।
ਸਮੂਹ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਫਤਿਹ ਦੀ ਸਾਂਝ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹੋਏ ਅਤਿਅੰਤ ਪ੍ਰਸੰਨਤਾ ਹੋ ਰਹੀ ਹੈ ਕਿ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਲੁਧਿਆਣਾ ਵਿਖੇ ਅੱਜ ਵਿਸਾਖੀ ਦਾ ਮੇਲਾ ਆਯੋਜਿਤ ਕੀਤਾ ਗਿਆ ਹੈ। ਸਾਡੇ ਨਿਮਾਣੇ ਜਿਹੇ ਸੱਦੇ ਨੂੰ ਪ੍ਰਵਾਨ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਬਕਾ ਵਾਈਸ ਚਾਂਸਲਰ ਤੇ ਉੱਘੇ ਐਗਰੀਕਲਚਰ ਸਾਇੰਟਿਸਟ ਡਾਕਟਰ ਕਿਰਪਾਲ ਸਿੰਘ ਔਲਖ ਨੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਸ਼ਿਰਕਤ ਕੀਤੀ ਅਤੇ ਸਾਡੇ ਕਾਲਜ ਦੇ ਹੀ ਪੁਰਾਣੇ ਵਿਦਿਆਰਥੀ ਅਤੇ ਪ੍ਰਸਿੱਧ ਗਾਇਕ ਦੀਪ ਬਾਜਵਾ ਨੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ 'ਤੇ ਉਹ ਸ਼ਾਮਲ ਹੋਇਆ। ਸਾਥੀਓ, ਹਰ ਇੱਕ ਵਿੱਦਿਅਕ ਅਦਾਰੇ ਦੀ ਇਹ ਇੱਕ ਬੁਨਿਆਦੀ ਕਰਤੱਵ ਹੈ ਕਿ ਉਹ ਆਪਣੇ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕਰਨ ਦੇ ਨਾਲ ਨਾਲ ਆਪਣੇ ਵਿਰਸੇ ਦੇ ਨਾਲ ਪਛਾਣ ਕਰਾਵੇ, ਆਪਣੇ ਵਿਰਸੇ ਤੋਂ ਜਾਣੂ ਕਰਾਵੇ। ਸਾਡੀ ਲੋਕਧਾਰਾ ਦੇ ਵਿੱਚ ਵਿਸਾਖੀ ਦਾ ਇੱਕ ਆਪਣਾ ਮਹੱਤਵ ਹੈ, ਜਿਸ ਦੇ ਸੱਭਿਆਚਾਰਕ ਅਤੇ ਇਤਿਹਾਸਕ ਪਹਿਲੂਆਂ ਤੋਂ ਅਸੀਂ ਸਾਰੇ ਹੀ ਬੜੇ ਚੰਗੀ ਤਰ੍ਹਾਂ ਵਾਕਫ ਹਾਂ। ਸੋ ਵਿਦਿਆਰਥੀਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦੇ ਲਈ, ਉਹਨਾਂ ਨੂੰ ਆਪਣੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ, ਆਪਣੀ ਪ੍ਰਤਿਭਾ ਦਾ ਮੁਜ਼ਾਹਰਾ ਕਰਨ ਦੇ ਲਈ ਅੱਜ ਦਾ ਇਹ ਪ੍ਰੋਗਰਾਮ ਅਸੀਂ ਆਯੋਜਿਤ ਕੀਤਾ ਹੈ। ਮੈਂ ਰਿਣੀ ਹਾਂ ਗੁਜਰਾਂਵਾਲਾ ਖਾਲਸਾ ਐਜੂਕੇਸ਼ਨ ਕੌਂਸਲ ਦੇ ਮਾਨਯੋਗ ਪ੍ਰਧਾਨ ਡਾਕਟਰ SP Singh, ਸਾਬਕਾ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਅਤੇ ਸਰਦਾਰ ਹਰਸ਼ਰਨ ਸਿੰਘ ਨਰੂਲਾ ਜੀ, ਆਨਰਰੀ ਜਨਰਲ ਸਕੱਤਰ ਗੁਜਰਾਂਵਾਲਾ ਖਾਲਸਾ ਐਜੂਕੇਸ਼ਨ ਕੌਂਸਲ, ਜਿਨ੍ਹਾਂ ਦੀ ਯੋਗ ਰਹਿਨੁਮਾਈ ਦੇ ਅਧੀਨ ਸਾਡੇ ਸਟਾਫ ਦੇ ਅਣਥੱਕ ਯਤਨਾਂ ਸਦਕਾ, ਵਿਦਿਆਰਥੀਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਪ੍ਰੋਗਰਾਮ ਸਫਲਤਾਪੂਰਨ ਸੰਪੰਨ ਹੋਇਆ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਪਣੇ ਨਿਵੇਕਲੀ ਪਹਿਚਾਣ ਨੂੰ ਬਰਕਰਾਰ ਰੱਖਣ ਦੇ ਲਈ ਅਜਿਹੇ ਪ੍ਰੋਗਰਾਮ ਆਯੋਜਿਤ ਕਰਦੇ ਰਹਾਂਗੇ। ਅੱਜ ਇਸ ਮੌਕੇ 'ਤੇ ਮੈਂ ਦਰਸ਼ਕਾਂ ਦੇ ਨਾਲ ਇਹ ਜਾਣਕਾਰੀ ਵੀ ਸਾਂਝੀ ਕਰ ਰਿਹਾ ਹਾਂ, ਤਾਂ ਜੋ ਮੇਰਾ ਸੁਨੇਹਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਉਹ ਇਹ ਹੈ ਕਿ ਇਸ ਵਰ੍ਹੇ ਸਮੂਹ ਸੰਸਾਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਪ੍ਰਕਾਸ਼ ਪੁਰਬ ਨੂੰ ਮਨਾ ਰਹੀਆਂ ਹਨ। ਇਸ ਪਾਵਨ ਅਵਸਰ ਨੂੰ ਯਾਦਗਾਰ ਬਣਾਉਣ ਦੇ ਮੰਤਵ ਦੇ ਨਾਲ ਗੁਜਰਾਂਵਾਲਾ ਖਾਲਸਾ ਐਜੂਕੇਸ਼ਨ ਕੌਂਸਲ ਦੇ ਵੱਲੋਂ ਇੱਕ ਵਿਲੱਖਣ ਉਪਰਾਲਾ ਕੀਤਾ ਗਿਆ ਹੈ ਕਿ 2025-26 ਦੇ ਦੌਰਾਨ ਜਿਨ੍ਹਾਂ ਵਿਦਿਆਰਥੀਆਂ ਨੇ BA, BSc।
MA Punjabi, MA English, MCom ਦੇ ਵਿੱਚ ਐਡਮਿਸ਼ਨ ਲੈਣੀ ਹੈ ਅਤੇ ਜਿਨ੍ਹਾਂ ਵਿਦਿਆਰਥੀਆਂ ਨੇ ਸੰਬੰਧ ਵਿਸ਼ੇਸ਼ ਤੌਰ ਦੇ ਉੱਤੇ ਰਾਗੀ, ਕੀਰਤਨੀਏ, ਗ੍ਰੰਥੀ ਦੇ ਨਾਲ ਹੈ, ਉਹਨਾਂ ਬੱਚਿਆਂ ਨੂੰ ਅਸੀਂ ਸਰਕਾਰੀ ਕਾਲਜ ਦੇ ਮੁਕਾਬਲੇ ਉਹਨਾਂ ਕੋਲੋਂ ਫੀਸ ਲਵਾਂਗੇ। ਜੋ ਗੁਰੂ ਘਰ ਦੇ ਵਜ਼ੀਰ ਹਨ, ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਜੇਕਰ ਕਿਸੇ ਵੇਲੇ ਆਪਣੇ ਬੱਚਿਆਂ ਨੂੰ ਵਿੱਦਿਆ ਪ੍ਰਦਾਨ ਕਰਨ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਹਨ, ਤਾਂ ਅਸੀਂ ਵਿੱਦਿਅਕ ਸੰਸਥਾ ਦੇ ਤੌਰ 'ਤੇ ਆਪਣਾ ਇਹ ਫਰਜ਼ ਪਛਾਣਦੇ ਹੋਏ ਉਹਨਾਂ ਦੇ ਬੱਚਿਆਂ ਨੂੰ ਸਸਤੀ ਅਤੇ ਮਿਆਰੀ ਵਿੱਦਿਆ ਮੁਹੱਈਆ ਕਰਾਈਏ। ਔਰ ਮੈਨੂੰ ਉਮੀਦ ਹੈ ਕਿ ਇਸ ਦਾ ਵੱਧ ਤੋਂ ਵੱਧ ਜਿਹੜੇ ਸਟੇਕ ਹੋਲਡਰਸ ਦਾ ਸ਼ਲਾਘਾਯੋਗ ਉਪਰਾਲਾ ਹੈ, ਇਸ ਦਾ ਲਾਭ ਵੱਧ ਤੋਂ ਵੱਧ ਪਾਠੀ, ਗ੍ਰੰਥੀ, ਕੀਰਤਨੀਏ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਵਾ ਕੇ ਇਸ ਸੁਵਿਧਾ ਦਾ ਵੱਧ ਤੋਂ ਵੱਧ ਲਾਭ ਲੈਣਗੇ। ਮੀਡੀਆ ਪਰਸਨ ਦਾ ਵੀ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਇਸ ਪ੍ਰੋਗਰਾਮ ਦੀ ਭਰਪੂਰ ਕਵਰੇਜ ਕੀਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।